ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੋਗ 'ਚ। ਆਪਾਂ ਗਏ ਸੀ ਸਹੁਰਿਆਂ ਦੇ ਪਿੰਡ ਤੇ ਉੱਥੇ ਸੀਗਾ ਬਰਸੀ ਦਾ ਪ੍ਰੋਗਰਾਮ ਬਾਬਿਆਂ ਸੰਤਾਂ ਦੀ ਜਗ੍ਹਾ 'ਤੇ, ਤੇ ਸਾਰਾ ਟੱਬਰ ਸਵੇਰੇ ਉੱਠ ਕੇ ਗੱਲਾਂ ਮਾਰ ਰਿਹਾ ਸੀ। ਆਪਾਂ ਤਾਂ ਪਏ ਸੀ ਸੁੱਤੇ, ਪਤਾ ਨਹੀਂ ਕਦੋਂ ਵੀਡੀਓ ਬਣਾਉਣੀ ਸ਼ੁਰੂ ਕਰਤੀ। ਤੇ ਸਾਰੇ ਜਣੇ ਫਿਰ ਨਹਾ ਧੋ ਕੇ ਦੇਖੋ ਕਿੱਦਾਂ ਮੂੰਹ ਲੁਕੋ ਕੇ ਬੈਠੀਆਂ। ਆਹ ਹੈ ਸਾਡੀ ਡਾਕਟਰਨੀ, ਕੱਪੜੇ ਪ੍ਰੈਸ ਕਰਨ ਲਈ ਰੱਖੀ ਹੋ ਬਸ ਇਹ ਆਪਾਂ। ਇੱਧਰ ਮੌਲਾ ਭਾਈ ਹੁਣੀ, ਇਹਨਾਂ ਦੀ ਲੱਤ ਟੁੱਟੀ ਹੋਆ, ਪਤਾ ਨਹੀਂ ਕਦੋਂ ਕਦੋਂ ਵੀਡੀਓ ਬਣੀ ਹੋਈ ਸਾਨੂੰ ਤਾਂ ਸਮਝ ਹੀ ਨਹੀਂ ਲੱਗੀ। ਤਿਆਰੀ ਹੋ ਰਹੀ ਹੈ ਬਸ ਪਕੌੜੇ ਖਾਣ ਜਾਣਾ ਹੁਣ ਤਾਂ ਇਹਨਾਂ ਨੇ, ਪਕੌੜੇ ਖਾਣ ਲਈ ਤਿਆਰੀ ਐਨ ਪੂਰੀ। ਬਸ ਜਾ ਕੇ ਇਹਨਾਂ ਨੇ ਗੁਰਦੁਆਰੇ ਪਕੌੜੇ ਧੇੜ ਦੇਣੇ। ਦੇਖੋ ਤਿਆਰ ਹੋ ਕੇ ਬਹਿ ਗਈਆਂ ਐਨ ਪੂਰੀਆਂ, ਤੇ ਸਾਨੂੰ ਵੀ ਤਿਆਰ ਹੋਣਾ ਹੀ ਪੈਣਾ ਸੀਗਾ। ਦੇਖੋ ਤਾਂ ਫਿਰ ਐਨ ਪਟਾਕੇ ਪੈਣਗੇ ਹੁਣ ਪਕੌੜਿਆਂ ਵਾਲੇ ਪੂਰੇ ਜ਼ਬਰਦਸਤ, ਤੇ ਪਕੌੜੇ ਖਾਣ ਨੂੰ ਨਹੀਂ ਪਿੱਛੇ ਹਟਦੀਆਂ ਇਹ। ਦੇਖੋ ਤਾਂ ਡੋਲੂ ਵੀ ਨਾਲ ਹੀ ਚੱਕ ਲਏ, ਬੰਦੇ ਤੇ ਬੰਦਾ ਠਾਹ ਬੰਦਾ ਚੜ੍ਹਿਆ ਹੀ ਪਿਆ। ਤੇ ਮੇਰੇ ਸਹੁਰੇ ਹੈਗੇ ਆ ਜੀ ਹੰਦੋਵਾਲ, ਨੇੜੇ ਚੱਬੇਵਾਲ। ਤੇ ਲਓ ਜੀ ਫਿਰ ਆਪਾਂ ਚੱਲ ਗਏ ਜੀ, ਆਪਾਂ ਤੁਰਨ ਲੱਗੇ ਸੀਗੇ ਬਾਬਿਆਂ ਦੇ ਜਾਣ ਲਈ। ਤੇ ਬੰਦੇ ਸਾਰੇ ਰੈਡੀ ਹੋ ਕੇ ਬੈਠੇ ਆ, ਪੂਰਾ ਕੰਪਲੀਟ ਸੈਟਅਪ। ਕਹਿੰਦੇ ਚਲੋ ਇੱਧਰੋਂ ਕਦੇ ਵੀਡੀਓ ਉੱਧਰੋਂ, ਕਦੇ ਇੱਧਰੋਂ ਕਦੇ ਉੱਧਰੋਂ ਬਣੀ ਜਾ ਰਹੀ ਹੈ ਬਸ। ਤੁਸੀਂ ਆਪਣਾ ਖਿਆਲ ਰੱਖੋ, ਗਰਮੀ ਬਹੁਤ ਆ, ਮੀਂਹ ਪੈ ਨਹੀਂ ਰਿਹਾ, ਮੀਂਹ ਕਦੇ ਇੱਧਰ ਪੈਂਦਾ ਕਦੇ ਉੱਧਰ, ਸਾਨੂੰ ਤਾਂ ਸਾਲੀ ਕੋਈ ਸਮਝ ਹੀ ਨਹੀਂ ਲੱਗਦੀ ਮੀਂਹ ਪੈ ਕਿੱਥੇ ਰਿਹਾ। ਜ਼ਿੰਦਗੀ ਤਾਂ ਕੂੜਾ ਹੋਈ ਪਈ ਹੈ ਦਿਨ ਪਰ ਦਿਨ, ਕੂੜਾ ਚੜ੍ਹਿਆ ਪਿਆ ਜ਼ਿੰਦਗੀ 'ਤੇ। ਅਤੇ ਲਓ ਜੀ ਆਪਾਂ ਪਹੁੰਚ ਗਏ ਜੀ ਗੁਰੂ ਘਰ, ਸੰਤ ਬਾਬਾ ਹਰਨਾਮ ਸਿੰਘ ਜੀ ਦਾ ਇਹ ਹੈਗਾ ਜੀ ਤਪ ਸਥਾਨ। ਉੱਥੇ ਆਪਾਂ ਪਹੁੰਚ ਗਏ ਅਤੇ ਇੱਥੇ ਬਰਸੀ ਦਾ ਸਮਾਗਮ ਸੀਗਾ ਅਤੇ ਆਪਾਂ ਮੱਥਾ ਟੇਕ ਕੇ ਅਤੇ ਬਾਬਾ ਜੀ ਕਰ ਰਹੇ ਸੀ ਕਥਾ, ਅਤੇ ਆਪਾਂ ਚਾਹ ਪਕੌੜੇ ਛਕੇ ਅਤੇ ਆਪਾਂ ਚੱਕਿਆ ਮੋਟਰਸਾਈਕਲ ਅਤੇ ਆਪਾਂ ਜੀ ਖਿੱਚ ਲਈ ਤਿਆਰੀ ਪਿੰਡ ਨੂੰ, ਕਿਉਂਕਿ ਘਰ ਆ ਕੇ ਕਰਨਾ ਸੀ ਕੰਮ। ਅਤੇ ਘਰ ਵਾਲੀ ਨੇ ਜਾਣਾ ਸੀਗਾ ਤੀਆਂ ਦੇ ਪ੍ਰੋਗਰਾਮ 'ਤੇ ਆਰ ਜੀ ਰਿਸੋਰਟ। ਲਓ ਜੀ ਆਪਾਂ ਦਵਾ ਸੱਟ ਮੋਟਰਸਾਈਕਲ ਲਾ ਤਾ ਸੱਤਰ 'ਤੇ, ਮੋਟਰਸਾਈਕਲ ਉੱਡਦਾ ਹੀ ਆਇਆ ਅਤੇ ਉਰੇ ਆ ਕੇ ਪੀਤੀ ਥੋੜ੍ਹੀ ਜਿਹੀ ਸ਼ਰਦਾਈ ਮਾਲਪੁਰ ਆ ਕੇ ਦੋ ਮਿੰਟ ਕਰਾਈ ਮੋਟਰਸਾਈਕਲ ਨੂੰ ਰੈਸਟ, ਫੇਰ ਖਿੱਚ ਦਿੱਤਾ ਅਤੇ ਮੁੜ ਕੇ ਆਪਾਂ ਘਰ ਜਾ ਕੇ ਬਦਲੇ ਕੱਪੜੇ ਅਤੇ ਮੈਡਮ ਨੂੰ ਛੱਡਣ ਚੱਲ ਗਏ ਜੀ ਆਪਾਂ ਬੰਗਿਆਂ ਆਰ ਜੀ ਰਿਸੋਰਟ ਦੇ ਵਿੱਚ। ਮੈਡਮ ਨੇ ਜਾਣਾ ਸੀਗਾ ਤੀਆਂ ਦੇ ਫੰਕਸ਼ਨ 'ਤੇ। ਆਪਣਾ ਤਾਂ ਹਾਲ ਮੰਦਾ ਹੀ ਹੁੰਦਾ ਘਰ ਜਾ ਕੇ, ਗਰਮੀ ਬਹੁਤ ਸੀਗੀ। ਆਪਾਂ ਤਾਂ ਪੱਗ ਲਾਈ ਅਤੇ ਦਵਾ ਸੱਟ ਪਰਨਾ ਬੰਨ੍ਹ ਕੇ ਅਤੇ ਮੈਡਮ ਨੂੰ ਛੱਡ ਕੇ ਮੁੜ ਕੇ ਚੱਲ ਗਏ ਆਪਣੀ ਚਾਏ ਵਾਲੇ ਦੇ ਲੈਣੇ ਸੀ ਦੋ ਪੀਜ਼ੇ, ਕਿਉਂਕਿ ਮਾਸੀ ਮਾਸੜ ਹੋਣੀ ਘਰੇ ਪਹੁੰਚੇ ਹੋਏ ਸੀਗੇ। ਇਹ ਬਾਈ ਉਹਨਾਂ ਦੇ ਐਤਵਾਰ ਨੂੰ ਇੱਕ ਨਾਲ ਇੱਕ ਪੀਜ਼ਾ ਫ੍ਰੀ ਹੁੰਦਾ, ਚਾਹੇ ਮੀਡੀਅਮ ਲੈ ਲਓ ਅਤੇ ਚਾਹੇ ਲੈ ਲਓ ਲਾਰਜ। ਅਤੇ ਆਪਾਂ ਪਹੁੰਚ ਗਏ ਜੀ ਆਪਣੇ ਚਾਏ, ਪੀਜ਼ਾ ਲੈ ਕੇ ਅਤੇ ਆਪਾਂ ਪਹੁੰਚ ਘਰੇ। ਘਰੇ ਪਾਏ ਸੀ ਕੱਪੜੇ, ਵਾਸ਼ਿੰਗ ਮਸ਼ੀਨ 'ਚ ਸੁੱਟੇ ਅਤੇ ਕੱਪੜੇ ਕੱਪੜੇ ਧੋਣ ਦੀ ਡਿਊਟੀ ਹੋ ਗਈ ਸ਼ੁਰੂ। ਘਰ ਵਾਲੀ ਨੂੰ ਆਪਾਂ ਘੱਟ ਤੰਗ ਕਰੀਦਾ ਐਤਵਾਰ ਨੂੰ ਥੋੜ੍ਹਾ ਜਿਹਾ, ਮੈਂ ਕਿਹਾ ਕੋਈ ਨਹੀਂ ਨਜ਼ਾਰੇ ਲਵੇ ਜਿੰਨੇ ਲੈ ਹੁੰਦੇ ਸਾਡੇ ਸਿਰ 'ਤੇ, ਕੋਈ ਚੱਕਰ ਨਹੀਂ। ਅਤੇ ਆਪਣਾ ਕੱਪੜੇ ਧੋ ਧੋ ਹੋ ਗਿਆ ਸੀ ਬੁਰਾ ਹਾਲ। ਮੈਂ ਕਿਹਾ ਤੈਨੂੰ ਵੀਡੀਓ ਬਣਾ ਕੇ ਰੱਖ ਲਈ, ਇਹਨੂੰ ਯਕੀਨ ਹੋ ਜਾਊਗਾ ਕਿ ਕੱਪੜੇ ਧੋਤੇ ਆ। ਮਾਸੀ ਮਾਸੜ ਨੇ ਖਾ ਕੇ ਪੀਜ਼ਾ ਅਤੇ ਕਰ ਲਿਆ ਪਾਠ ਸ਼ੁਰੂ। ਸੁਖਮਨੀ ਸਾਹਿਬ ਦਾ ਇੱਕ ਪਾਠ ਕਰਕੇ ਮਾਸੀ ਮਾਸੜ ਜੀ ਹੋਣੀ ਘਰ ਨੂੰ ਹੋ ਗਏ ਰਵਾਨਾ ਅਤੇ ਆਪਾਂ ਚੱਕਿਆ ਮੋਟਰਸਾਈਕਲ, ਆਪਾਂ ਹੀ ਪਹੁੰਚਣਾ ਸੀ ਬੰਗਿਆਂ ਅਨਮੋਲ ਪੈਲਸ 'ਚ। ਆਪਣੇ ਮਿੱਤਰ ਆ ਗਏ ਸੀ ਉੱਥੇ। ਮੋਟਰਸਾਈਕਲ ਵੀ ਗੋਲੀਆਂ ਵਾਂਗੂ ਜਾਂਦਾ ਸੱਠ ਸੱਤਰ 'ਤੇ, ਪੂਰਾ ਬਣਾਂਗਾ ਕੀਤਾ ਮੋਟਰਸਾਈਕਲ ਦਾ। ਅਤੇ ਜਾਂਦੇ ਜਾਂਦੇ ਆਪਣੀ ਮੁਲਾਕਾਤ ਹੋਈ ਫਿਰ ਨਹੀਂ ਫਿਰ ਆਪਾਂ ਚੱਲ ਗਏ ਸੀਗੇ, ਘਰ ਵਾਲੀ ਨੂੰ ਲੈਣ ਗਏ ਸੀਗੇ। ਅਨਮੋਲ ਤਾਂ ਬਾਅਦ 'ਚ ਜਾਣਾ, ਘਰ ਵਾਲੀ ਨੂੰ ਲੈ ਕੇ ਆਪਾਂ ਫਿਰ। ਇਹ ਕਹਿੰਦੀ ਸਾਨੂੰ ਲੱਗੀ ਭੁੱਖ, ਸਾਨੂੰ ਕੁਛ ਖਿਲਾ ਕੇ ਲੈ ਕੇ ਜਾਓ। ਦੇਖੋ ਕਿੰਨੀਆਂ ਵਿਹਲੀਆਂ ਜਨਾਨੀਆਂ ਵਾ, ਇੱਥੇ ਤੀਆਂ ਦਾ ਫੰਕਸ਼ਨ ਸੀਗਾ, ਉਰਵਸ਼ੀ ਬਿਊਟੀ ਪਾਰਲਰ ਵਾਲੀਆਂ ਨੇ ਕਰਾਇਆ ਅਤੇ ਕਿੱਦਾਂ ਪਾਊਡਰ ਮੱਥ ਮੱਥ ਕੇ ਜਾਂਦੀਆਂ ਸੀਗੀਆਂ। ਚਲੋ ਜੀ, ਆਪਾਂ ਪਹੁੰਚ ਗਏ ਫਿਰ ਆਪਣੀ ਚਾਏ ਵਾਲੇ ਦੇ। ਆਪਣਾ ਭਰਾ ਵਾ ਤਲਵਿੰਦਰ, ਘੈਂਟ ਬੰਦਾ ਵਾ, ਉਹਨੂੰ ਪਤਾ ਲੱਗ ਜਾਂਦਾ ਬਲੌਗ ਬਣ ਰਿਹਾ ਪੂਰਾ ਸ਼ੋਰਾ ਸ਼ੋਰਾ ਦੇ। ਇਹ ਵੀ ਪੂਰੀ ਫੀਲਿੰਗ ਚੱਕੀ ਫਿਰਦੀ ਆ, ਦੇਖੋ ਮਹਿੰਦੀਆਂ ਲਵਾ ਕੇ ਆ ਗਈ ਆ। ਕੰਮ ਹੈ ਨਹੀਂ ਕਰਦੇ ਨੂੰ ਕੋਈ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਬੰਗਿਆਂ ਅਨਮੋਲ ਪੈਲਸ ਦੇ ਵਿੱਚ। ਅਨਮੋਲ ਪੈਲਸ 'ਚ ਆਪਣੇ ਮਿੱਤਰ ਆਏ ਸੀਗੇ, ਸ਼ੰਮੀ ਭਾਈ, ਰਾਜਵਿੰਦਰ, ਕਰਨਵੀਰ ਭਾਜੀ ਅਤੇ ਵੀਨੂ ਭਾਜੀ ਆਪਣੇ। ਅਤੇ ਫਿਰ ਆਪਾਂ ਉੱਥੋਂ ਹੀ ਮੁਲਾਕਾਤ ਹੋਈ ਐਸ ਪੀ ਸਾਹਿਬ ਨਾਲ ਅਤੇ ਆਪਾਂ ਪਹੁੰਚ ਗਏ ਜੀ ਘਰੇ। ਮੰਮੀ ਹੋਣੀ ਸਾਰੇ ਰੋਟੀਆਂ ਬਣਾ ਕੇ ਸੀ ਵਿਹਲੇ ਅਤੇ ਆਪਾਂ ਪਹੁੰਚ ਗਏ ਜੀ ਰਾਜਾ ਸਾਹਿਬ, ਕਿਉਂਕਿ ਐਤਵਾਰ ਨੂੰ ਅਸੀਂ ਰਾਜਾ ਸਾਹਿਬ ਦੇ ਦਰਸ਼ਨ ਕਰਨ ਲਈ ਜ਼ਰੂਰੀ ਜਾਣਾ ਹੁੰਦਾ। ਇਹ ਸਥਾਨ ਜਿਹੜਾ ਵਾ ਬੰਗਿਆਂ ਤੋਂ ਪੰਜ ਕਿਲੋਮੀਟਰ ਦੂਰ, ਗੁਣਾ ਚੌਰ ਤੋਂ ਨਾਲ ਪਿੰਡ ਲੱਗਦਾ ਜੀ ਮਜਾਰਾ ਨੌ ਆਬਾਦ। ਰਾਜਾ ਸਾਹਿਬ ਜੀ ਦੀ ਜਿਹੜਾ ਸੰਸਕਾਰ ਵਾ ਇਸ ਸਥਾਨ ਦੇ ਉੱਤੇ ਕੀਤਾ ਗਿਆ ਸੀਗਾ। ਬਹੁਤ ਬੰਦਗੀ ਵਾਲੀ, ਭਗਤੀ ਵਾਲੀ ਰੂਹ, ਧੰਨ ਨਾਭ ਕਮਲ ਸ਼੍ਰੀ ਰਾਜਾ ਸਾਹਿਬ। ਅੱਜ ਵੀ ਇੱਥੇ ਆ ਕੇ ਲੱਖਾਂ ਦੁਨੀਆ ਜਿਹੜੀ ਆ ਨਤਮਸਤਕ ਹੁੰਦੀ ਆ। ਉਹਨਾਂ ਦੇ ਜਿਹੜੇ ਸੱਚੇ ਮਨੋਂ ਆਪਣੀ ਅਰਦਾਸ ਕਰਦੇ ਆ, ਉਹਨਾਂ ਦੀਆਂ ਮਨੋਕਾਮਨਾਵਾਂ, ਅਰਦਾਸਾਂ ਵੀ ਇੱਥੇ ਪੂਰੀਆਂ ਹੁੰਦੀਆਂ ਵਾ। ਇਸ ਦਰ 'ਤੇ ਆਉਣ ਲਈ ਬੰਗਾ ਬੰਗਾ ਤੋਂ ਗਾਣਾਚੌਰ, ਗੁਣਾਚੌਰ ਤੋਂ ਰਾਜਾ ਸਾਹਿਬ ਮਜਾਰਾ ਸਿਰਫ ਪੰਜ ਛੇ ਕਿਲੋਮੀਟਰ ਦੀ ਦੂਰੀ 'ਤੇ ਸਥਾਨ ਆ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਇਸ ਸਥਾਨ ਦੇ। ਬਹੁਤ ਵਧੀਆ ਅਸਥਾਨ, ਜਿੱਥੇ ਤੁਸੀਂ ਦਰਸ਼ਨ ਕਰਕੇ ਆਪਣੇ ਮਨ ਨੂੰ ਪੂਰਾ ਸਕੂਨ ਮਿਲਦਾ। ਆਪਾਂ ਤਾਂ ਹਰੇਕ ਐਤਵਾਰ ਜਦੋਂ ਵੀ ਟਾਈਮ ਮਿਲਦਾ ਤਾਂ ਆਪਾਂ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਆਪਾਂ ਤਾਂ ਪਹੁੰਚ ਜਾਂਦੇ ਹਾਂ। ਅਤੇ ਇੱਕ ਛੋਟਾ ਜਿਹਾ ਜਵਾਕ ਕਿਸੇ ਦਾ ਬਹੁਤ ਪਿਆਰਾ ਸੀਗਾ, ਹਰੇਕ ਜਵਾਕ ਨੂੰ ਆਪਣੀ ਚੀਜ਼ਾਂ ਦੇ ਰਿਹਾ ਸੀ। ਕਿਸੇ ਨਿਆਣੇ ਨਹੀਂ ਤਾਂ ਕਿੱਥੇ ਕਿਸੇ ਨੂੰ ਕੋਈ ਚੀਜ਼ ਦਿੰਦੇ ਆ। ਅਤੇ ਫਿਰ ਆਪਾਂ ਛਕਿਆ ਜੀ ਲੰਗਰ। ਲੰਗਰ ਛਕਣ ਤੋਂ ਬਾਅਦ ਦੇਖ ਲਓ ਸੰਗਤਾਂ ਦਾ ਹੜ੍ਹ, ਸੰਗਤਾਂ ਦਾ ਸੇਵਾ ਭਾਵਨਾ ਬਹੁਤ ਹੁੰਦੀ ਆ। ਅਤੇ ਤੁਸੀਂ ਵੀ ਕਦੇ ਤੁਹਾਡਾ ਵੀ ਦਿਲ ਕੀਤਾ ਤਾਂ ਰਾਜਾ ਸਾਹਿਬ ਦੀ ਧਰਤੀ 'ਤੇ ਜ਼ਰੂਰ ਪਹੁੰਚੋ। ਅਤੇ ਇੱਥੇ ਮੇਲਾ ਤੀਹ ਇੱਕ ਦੋ ਨੂੰ ਲਗਾਇਆ ਜਾ ਰਿਹਾ, ਤੀਹ ਸਤੰਬਰ।